ਦਾ ਸੋਹਣਾ ਪੁੱਤ ਜੰਮਿਆ। ਇੰਨੀ ਸੋਹਣਾ ਗੜਾ ਉਹਦਾ। ਮੈਂ ਉਹਦਾ ਬਹੁਤ ਪਾਸ਼ਕਮੈ ਉਹਦਾ। ਹੋਰ ਨਾ ਰਵੇ ਜਾਨ ਕੋਈ। ਹੈ? ਵਾਹ ਵਾਹ। ਮੈਂ ਮਾਈ ਆ ਕੋਈ ਨਾ। ਮੈਂ ਤਾਂ ਮਾਈ ਤਾਂ ਹੋਰ। ਤਾਂ ਹੀ ਦਾ ਮਾਇਆ ਉਹਨੇ ਮੈਨੂੰ ਰੋਹ ਨਾਲ ਕੇ ਬਾਈ ਤੁਹਾਨੂੰ ਜਾਣਾ ਪੈਣਾ ਮੈਂ ਜਾਉਂਗਾ। ਹੈ? ਹਰਜੀਤ ਹਰਮਨ ਬਹੁਤ ਸਾਡਾ ਸਰੀਲਾ ਛੋਟਾ ਵੀਰ ਉਹਦੇ ਪਿਆਰੀ ਮਾਤਾ ਜੀ। ਆ ਦੇ ਬੇਟਾ ਆ ਬੇਟਾ ਮੈਂ ਕਰਿਆ ਹਾਂ ਮੈਂ ਕਰਿਆ ਹਾਂ ਕਿ ਬਹੁਤ ਦੇਰ ਦਾ ਵਾਦਾ ਮੇਰਾ ਹਰਮਨ ਦਾ ਹਰਜੀਤ ਤੁਸੀਂ ਨੇ ਕਹਿੰਦੇ ਕਿ ਬਣਿਆ ਹੈ ਪੈਸੇ ਦੇ ਨਹੀਂ ਨਹੀਂ ਪੈਸੇ ਕੋਈ ਨਹੀਂ ਪੈਸੇ ਲੋਟੇ ਹੀ ਆ ਮੈਂ ਕਿਹਾ ਮੇਰੇ ਕੋਲ ਹੀ ਕਿ ਮੈਂ ਫੜੀ ਹੋਰ ਚਲੋ ਜ਼ਰੂਰ ਮਿਲ ਕੇ ਜ਼ਰੂਰ ਆ ਕੇ ਜਾਓ ਮੇਰਾ ਬਹੁਤ ਸਾਲਾਂ ਤੋਂ ਹਰਮਨ ਨਾਲ ਪਿਆ ਬਹੁਤ ਵਧੀਆ ਇਨਸਾਨ ਹੁੰਦਾ ਗਿਆ ਸੀ ਨਾ Acıbis veriyorlar polisiyoların ਔਰ ਸਾਹ ਜਗ ਬਸਦਾ ਜੀ ਮੇਰਾ ਰੱਬ ਆ ਯਾ ਹੋਏ ਮੇਰਾ ਖਰਾ ਨੀ ਆ ਯਾ ਹੋਏ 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 ਦਾਈ ਮੈਂ ਗਈ ਕੁੜੀ ਕੱਟ ਕੇ ਵਾਲ ਜਾ ਮੈਂ ਗਈ ਪਾਉਣ ਵਾਲਾ ਗਈ ਕੁੜੀ ਕੱਟ ਕੇ ਵਾਲ ਜਾ ਹੋਏ ਹੋਏ ਕੱਟ ਕੇ ਵਾਲ ਸੁਣਾ ਪਤ ਜਮੇ ਇੰਨੀ ਸੋਣਾ ਜਣਾ ਉਹਦਾ ਮੈਂ ਉਹਦਾ ਬਹੁਤ ਪਾਸ਼ਕਮ ਹੈ ਉਹਦਾ ਮਰਵਾ ਜਾਣਾ ਕਰੀ ਹੈ ਹੈ ਵਾ ਵ ਮੈਂ ਮਾਂ ਹੀ ਆ ਕੋਈ ਨਾ ਮਾਂ ਹੀ ਤਾਂ ਹੋਰ ਦਾਈ ਦਾ ਮੈਂ ਆਉਣੇ ਮੈਨੂੰ ਰੋਬ ਨਾਲ ਕੇ ਬਾਈ ਤੁਹਾਨੂੰ ਜਾਣਾ ਪੈਣਾ ਮੈਂ ਜਾਉਂਗਾ ਹੈ ਹਰਜੀਤ ਹਰਮਨ ਬਹੁਤ ਸਾਡਾ ਸਰੀਲਾ ਛੋਟਾ ਵੀਰ ਉਹਦੇ ਪਿਆਰੀ ਮਾਤਾ ਜੀ ਆ ਲੈ ਬੇਟਾ ਆ ਬੇਟਾ ਮੈਂ ਕਿੱਥੇ ਅੱਜ ਮੈਂ ਘਰੇ ਆਉਂ ਕਿਸੇ ਬਹੁਤ دیر ਦਾ ਵਾਦਾ ਮੇਰਾ ਹਰਮਨਾ ਹਰਜੀਤ ਮੈਂ ਸੁਣ ਰਿਹਾ ਹਾਂ ਨਹੀਂ ਨਹੀਂ ਪੈਸੇ ਕੋਈ ਨਾ ਪੈਸੇ ਲੋਟੇ ਹੀ ਆ ਮੈਂ ਕਿਹਾ ਮੇਰੇ ਕੋਈ ਕਮਾਈ ਖੜੀ ਹੋਣੀ ਜ਼ਰੂਰਤ ਮੈਨੂੰ ਜ਼ਰੂਰ ਆ ਕੇ ਜਾਵਾਂ ਮੇਰਾ ਬਹੁਤ ਸਾਲਾਂ ਤੋਂ ਹਰਮਨ ਜਾਨਿਆ ਬਹੁਤ ਵਧੀਆ ਇਨਸਾਨ ਹੁੰਦਾ ਸੀ ਨਾ ਹਾਂ ਹਾਂ ਉਹ ਕਹਿੰਦਾ ਅੱਜ ਵੀ ਸਵੇਰੇ ਗੱਲ ਹੋਈ ਸੀ ਉਹਦੇ ਨਾਲ ਇਹ ਮਸਾਂ ਉਹਦਾ ਅਜੋੜਾ ਨਾਮ ਆ ਮੈਂ ਹੁਣੇ ਜੇਬ ਚ ਪਾ ਲਈ ਇਹ ਨਾ ਕੋਈ ਵਾਹ ਵਾਹ ਉਹ ਜੂਰੀ ਸਾਡੀ ਸੋਹਣਾ ਪੁੱਤ ਜੰਮਿਆ ਇਹਦੀ ਸੋਹਣਾ ਗਣਾ ਉਹਦਾ ਮੈਂ ਉਹਦਾ ਬਹੁਤ ਪਾਸ਼ਕਮ ਹੈ ਉਹਦਾ ਹੋਰ ਨਾ ਰਵੇ ਜਾਨ ਕਦੋਂ ਹੈ ਵਾਹ ਵਾਹ ਮਾਈ ਮਾਈ ਆ ਕੋਈ ਨਾ ਮੈਂ ਤਾਂ ਮਾਂ ਹੀ ਤਾਂ ਹੋਰ ਤਾਈ ਦਾ ਮੈਂ ਆਉਣੇ ਮੈਨੂੰ ਰੋਹ ਨਾਲ ਕੇ ਬਾਈ ਤੁਹਾਨੂੰ ਜਾਣਾ ਪੈਣਾ ਮੈਂ ਜਾਉਂਗਾ ਹੈ ਹਰਜੀਤ ਹਰਮਨ ਬਹੁਤ ਸਾਡਾ ਸਰੀਲਾ ਛੋਟਾ ਵੀਰ ਉਹਦੇ ਪਿਆਰੀ ਮਾਤਾ ਜੀ آء بیٹا آ بیٹا آء بیٹا منهن گپي ڪري ۽ منهن هاڻي ڪڏهن ٿي وڃي